ਅੱਜ ਫਿਲੌਰ ਬੱਸ ਸਟੈਂਡ ਦੇ ਨਜ਼ਦੀਕ ਇੱਕ ਟ੍ਰੇਨ ਛੱਤੀਸਗੜ੍ਹ ਜੋ ਕਿ ਜਲੰਧਰ ਤੋਂ ਲੁਧਿਆਣਾ ਵੱਲ ਨੂੰ ਆ ਰਹੀ ਸੀ, ਜਿਸ ਵਿੱਚ ਸਵਾਰ ਇੱਕ ਅਠਾਰਾਂ ਸਾਲਾ ਲੜਕੀ ਜੋ ਖਿੜਕੀ ਵਿੱਚ ਬੈਠੀ ਹੋਈ ਸੀ, ਜੋ ਚਲਦੀ ਟ੍ਰੇਨ ਵਿੱਚੋਂ ਅਚਾਨਕ ਬਾਹਰ ਡਿੱਗ ਪਈ, ਜਿਸ ਕਾਰਨ ਉਸ ਨੂੰ ਗੰਭੀਰ ਸੱਟਾਂ ਲੱਗੀਆਂ। ਦੂਜੇ ਪਾਸਿਓਂ ਬੰਦੇ ਭਾਰਤ ਟ੍ਰੇਨ ਆ ਰਹੀ ਸੀ। ਟ੍ਰੇਨ ਦੇ ਡਰਾਈਵਰ ਨੇ ਲੜਕੀ ਨੂੰ ਡਿੱਗਦੀ ਨੂੰ ਵੇਖ ਕੇ ਟ੍ਰੇਨ ਰੋਕ ਲਈ ਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਚੁੱਕ ਕੇ ਰੇਲਵੇ ਸਟੇਸ਼ਨ ਗੁਰਾਇਆ ਪਹੁੰਚਾਇਆ, ਜਿੱਥੋਂ ਇੱਕ ਸੌ ਅੱਠ ਦੀ ਮਦਦ ਨਾਲ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮੁੱਢਲੀ ਸਹਾਇਤਾ ਦੇ ਕੇ ਲੜਕੀ ਨੂੰ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ। ਇਸ ਸਬੰਧ ਜਦੋਂ ਡਿਊਟੀ ਡਾਕਟਰ ਗੁਰਪ੍ਰੀਤ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਲੜਕੀ ਦੇ ਆਧਾਰ ਕਾਰਡ ਤੋਂ ਪਤਾ ਲੱਗਾ ਕਿ ਲੜਕੀ ਦਾ ਨਾਮ ਸੁਨੈਣਾ ਤੇ ਪਿਤਾ ਦਾ ਨਾਮ ਬਲਜੀਤ, ਜੋ ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹੈ। ਫਿਲੌਰ ਰੇਲਵੇ ਸਟੇਸ਼ਨ ਦੇ ਜੀਆਰਪੀ ਦੇ ਕਰਮਚਾਰੀ ਕਮਲਜੀਤ ਨੇ ਦੱਸਿਆ ਕਿ ਲੜਕੀ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਜਲੰਧਰ ਰੈਫਰ ਕਰਵਾ ਦਿੱਤਾ ਤੇ ਉਸ ਦੇ ਘਰਦਿਆਂ ਨੂੰ ਸੂਚਨਾ ਦਿੱਤੀ ਜਾ ਰਹੀ ਹੈ।
ਡਾਕਟਰ ਸਾਹਿਬ, ਇੱਕ ਅਹ, ਲੜਕੀ ਆਈ ਹੈ, ਟ੍ਰੇਨ ਤੋਂ ਗਿਰਨ ਦਾ ਮਾਮਲਾ ਸਾਹਮਣੇ, ਕੀ ਲੱਗਦਾ, ਕਿੱਦਾਂ ਹੈ?
ਹਮ। ਹਾਂਜੀ, ਇਹ ਟ੍ਰੇਨ ਐਕਸੀਡੈਂਟ ਦਾ ਕੇਸ ਹੈਗਾ ਵਾ। ਟ੍ਰੇਨ ਵਿੱਚੋਂ ਜਿੱਦਾਂ ਸਾਨੂੰ ਨੂੰ ਪਤਾ ਲੱਗਾ, ਟ੍ਰੇਨ ਵਿੱਚੋਂ ਡਿੱਗਣ ਕਰਕੇ ਸੱਟ ਲੱਗੀ ਹੋਈ ਇਹਦੇ।
ਹੂੰ
ਇਹ ਐਕਸੀਡੈਂਟ ਹੋਇਆ ਆਪਣੇ ਫਿਲੌਰ ਰੇਲਵੇ ਸਟੇਸ਼ਨ ਦੇ ਲਾਗੇ ਤੇ ਇਹ ਜਦੋਂ ਟ੍ਰੇਨ ਵਿੱਚੋਂ ਡਿੱਗੀ ਇਹ ਲੜਕੀ ਤੇ ਜਦੋਂ ਆਪੋਜ਼ਿਟ ਡਾਇਰੈਕਸ਼ਨ ਤੋਂ ਇੱਕ ਟ੍ਰੇਨ ਜਾ ਰਹੀ ਸੀ ਜਿਹੜੀ ਜਲੰਧਰ ਨੂੰ ਜਾ ਰਹੀ ਸੀਗੀ, ਉਹਨਾਂ ਦੇ ਡਰਾਈਵਰ ਨੇ ਦੇਖਿਆ ਤੇ ਉੱਥੋਂ ਫਿਰ ਉਹਨਾਂ ਨੂੰ ਉੱਥੋਂ ਬੱਚੀ ਨੂੰ ਚੱਕ ਕੇ ਤੇ ਅਹ, ਗੁਰਾਇਆ ਸਟੇਸ਼ਨ ਤੇ ਰੋਕ ਦਿੱਤਾ ਉੱਥੇ।
ਹੂੰ
ਉੱਥੋਂ ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਆ। ਹਾਲਤ ਗੰਭੀਰ ਹੈਗੀ ਆ, ਸਿਰ ਵਿੱਚ ਸੱਟਾਂ ਲੱਗੀਆਂ ਕਾਫੀ ਡੂੰਘੀਆਂ, ਪੂਰੀ ਤਰ੍ਹਾਂ ਹੋਸ਼ ਵਿੱਚ ਨਹੀਂ ਹੈਗੀ ਤੇ ਅਸੀਂ ਫਸਟ ਏਡ ਦੇ ਦਿੱਤੀ ਆ। ਫਸਟ ਏਡ ਤੋਂ ਬਾਅਦ ਹੁਣ ਸਿਵਲ ਹਸਪੀਟਲ ਜਲੰਧਰ ਰੈਫਰ ਕਰ ਦਿੱਤਾ ਗਿਆ ਬ- ਬੱਚੀ ਨੂੰ। ਉੱਥੇ ਸਿਰ ਦੀ ਸਕੈਨ ਹੋਊਗੀ ਤੇ ਪਤਾ ਲੱਗੇਗਾ।
ਕੀ ਨਾਮ ਪਤਾ ਦੱਸ?
ਨਾਮ ਆਧਾਰ ਕਾਰਡ ਤੋਂ ਪਤਾ ਲੱਗਾ, ਸਾਡੇ ਕੋਲ ਤਾਂ ਅਨਨੋਨ ਲੈ ਕੇ ਆਏ ਸੀਗੇ ਤੇ ਆਧਾਰ ਕਾਰਡ ਤੋਂ ਪਤਾ ਲੱਗਾ ਕਿ ਇਹ ਮੋਗੇ ਦੀ ਰਹਿਣ ਵਾਲੀ ਆ ਤੇ ਇਹਦਾ ਨਾਮ ਸੁਨੈਨਾ ਹੈਗਾ।
ਕੀ ਨਾਮ ਸਨ ਕੀ ਹੈ?
ਨਹੀਂ, ਨਾਮ ਲਿਖੇ ਤੋਂ ਕਿਹੜੀ ਸੁਨੈਨਾ ਹੈਗਾ ਨਾ ਇਹਦਾ ਲੜਕੀ।
ਡਾਕਟਰ ਬਲਜੀਤ ਬਲਜੀਤ ਸਿੰਘ।
ਡਾਕਟਰ ਬਲਜੀਤ, ਬਲਜੀਤ, ਹਾਂਜੀ।
ਓਕੇ, ਕਿੰਨੀ ਉਮਰ ਹੈ?
ਉਮਰ ਤਕਰੀਬਨ ਅਹ, ਨਾਮ ਸੁਨੈਨਾ ਆ, ਡਾਟਰ ਆਫ ਬਲਜੀਤ, ਇਹ
ਅਠਾਰਾਂ।
ਰਹਿਣ ਵਾਲੇ।
ਬੱਗਿਆਣਾ ਬਸਤੀ ਮੋਗਾ।
ਓਕੇ।
ਹਾਂ, ਉੱਥੋਂ ਦੀ ਰਹਿਣ ਵਾਲੀ ਹੈ। ਅਠਾ ਉਮਰ ਤਕਰੀਬਨ ਅਠਾਰਾਂ ਸਾਲ ਹੈਗੀ ਹੈ।
ਉਮਰ ਕਿੰਨੀ? ਇਹ ਸਰ, ਇੱਕ ਲੜਕੀ ਹੈ ਜਿਹੜੀ ਸੁਨੈਨਾ ਉਹਦਾ ਨਾਂ ਆ ਤੇ ਟ੍ਰੇਨ ਤੋਂ ਡਿੱਗ ਪਈ ਹੈ, ਕੀ ਲੱਗਦਾ, ਕੀ ਨਾਂ ਪਤਾ ਉਹਦਾ?
ਸਰ, ਸਵੇਰੇ ਕੋਈ ਸਵਾ ਕੁ ਦਸ ਵਜੇ ਇਤਲਾਹ ਮਿਲੀ ਸੀਗੀ ਵੀ ਜੀਆਰਪੀ ਗ੍ਰਿਆਂ ਵੱਲੋਂ ਵੀ ਇੱਕ ਲੜਕੀ ਜਿਹੜੀ ਆ ਕਿਲੋਮੀਟਰ ਨੰਬਰ ਤਿੰਨ ਸੌ ਨੱਬੇ ਦੇ ਤੀਹ ਤੇ ਜਾਣੀ ਕਿ ਚਲਦੀ ਗੱਡੀ ਡੀਲਕ ਤੋਂ ਡਿੱਗ ਪਈ ਆ। ਬੰਦੇ ਭਾਰਤ ਗੱਡੀ ਅੱਪ ਦੀ ਜਾ ਰਹੀ ਸੀ ਅੰਮ੍ਰਿਤਸਰ ਸਾਈਡ, ਉਹ ਉਹਨੂੰ ਲੜਕੀ ਨੂੰ ਉਠਾ ਕੇ ਜ਼ਖਮੀ ਹਾਲਤ ਗ੍ਰਹਿ ਲੈ ਗਿਆ ਸੀ, ਜਿਨ੍ਹਾਂ ਨੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਉਹਨੂੰ ਸਿਵਲ ਹਸਪਤਾਲ ਫਿਲੌਰ ਜਿਹੜਾ ਦਾਖਲ ਕਰਾ ਦਿੱਤਾ ਆ ਤੇ ਲੜਕੀ ਦੀ ਹਾਲਤ ਗੰਭੀਰ ਹੋਣ ਕਾਰਨ ਸਿਵਲ ਹਸਪਤਾਲ ਡਾਕਟਰ ਸਾਹਿਬ ਨੇ ਰੈਫਰ ਜਿਹੜਾ ਜਲੰਧਰ ਕਰ ਦਿੱਤਾ ਹੈ ਜੀ ਤੇ ਉਹਦੇ ਵਾਰਸਾਂ ਨਾਲ ਸੰਪਰਕ ਕੀਤਾ ਜਾ ਰਿਹਾ ਆ।
ਹੂੰ ਹੂੰ
ਸੰਪਰਕ ਹੋਣ ਤੇ ਅਗਲੀ ਕਾਰਵਾਈ ਲੋੜੀਂਦੀ ਅਮਲ 'ਚ ਲਿਆਂਦੀ।
ਕੱਲੀ ਸੀ ਕਿ ਹੋਰ ਵੀ ਸਾਥੀਆਂ ਉਹਦੇ?
ਨਹੀਂ, ਹਜੇ ਫਿਲਹਾਲ ਤਾਂ ਲੜਕੀ ਇਕੱਲੀ ਸੀਗੀ ਜੀ।
ਓਕੇ, thank.
ਹਾਂਜੀ।